ਪ੍ਰੋਫੈਸਰ ਰਜਿੰਦਰ ਸਿੰਘ ਵੱਲੋਂ ਤਿਆਰ ਕੀਤੀ ਓਲੰਪੀਅਨ ਮੋਹਿੰਦਰ ਮੁਨਸ਼ੀ ਹਾਕੀ ਟੂਰਨਾਮੈਂਟ ਦੀ ਇੱਕ ਰਿਪੋਰਟ। ਲਗਾਤਾਰ ਚੌਵੀ ਸਾਲ ਤੋਂ ਕਰਵਾਏ ਜਾ ਰਹੇ ਓਲੰਪੀਅਨ ਮੋਹਿੰਦਰ ਮੁਨਸ਼ੀ Di Yaad Vich ਉੱਨੀ ਸਾਲ ਤੋਂ ਘੱਟ ਉਮਰ ਦੇ ਖਿਡਾਰੀਆਂ ਦਾ ਹਾਕੀ ਟੂਰਨਾਮੈਂਟ ਇਸ ਸਾਲ ਬੀਐਸਐਫ ਜਲੰਧਰ ਦੇ ਹਾਕੀ ਸਟੇਡੀਅਮ ਵਿੱਚ ਬੜੇ ਹੀ ਯੋਜਨਾਬੱਧ ਤਰੀਕੇ ਨਾਲ ਕਰਵਾਇਆ ਗਿਆ। ਇਹ ਉਹ ਓਲੰਪੀਅਨ ਮੋਹਿੰਦਰ ਮੁਨਸ਼ੀ ਹੈ ਜੋ ਉੱਨੀ ਸੌ ਪਝੱਤਰ ਵਿੱਚ ਕੁਆਲਾਲੰਪੁਰ ਦੀ ਸੁੰਦਰ ਧਰਤੀ ਤੇ ਵਰਲਡ ਕੱਪ ਹਾਕੀ ਟੂਰਨਾਮੈਂਟ ਵਿੱਚ ਜਿਨ੍ਹਾਂ ਹਿੱਸਾ ਲਿਆ ਸੀ। ਪੰਜਾਬ ਨੂੰ ਇਸ ਗੱਲ ਦਾ ਫਖਰ ਹੈ ਕਿ ਜਿੱਥੇ ਪੰਜਾਬ ਦੇ ਓਲੰਪੀਅਨ ਸਰਦਾਰ ਬਲਬੀਰ ਸਿੰਘ ਸੀਨੀਅਰ ਤੇ ਹੰਢੇ ਤੇ ਤਜਰਬੇਕਾਰ ਕੋਚ ਸਰਦਾਰ ਗੁਰਚਰਨ ਸਿੰਘ ਬੋਧੀ ਕ੍ਰਮਵਾਰ ਮੈਨੇਜਰ ਤੇ ਕੋਚ ਨਿਯੁਕਤ ਕੀਤੇ ਗਏ ਸਨ, ਉੱਥੇ ਪੰਜਾਬ ਦੇ ਪੈਦਾ ਕੀਤੇ ਛੇ ਓਲੰਪੀਅਨ ਜਿਵੇਂ ਕਿ ਭਾਰਤੀ ਟੀਮ ਦੇ ਕਪਤਾਨ ਅਜੀਤਪਾਲ ਸਿੰਘ, ਹਰਚਰਨ ਸਿੰਘ, ਸੁਰਜੀਤ ਸਿੰਘ, ਵਰਿੰਦਰ ਸਿੰਘ, ਓਂਕਾਰ ਸਿੰਘ ਤੇ ਮੋਹਿੰਦਰ ਮੁਨਸ਼ੀ ਇਸ ਭਾਰਤੀ ਟੀਮ ਦੇ ਮੈਂਬਰ ਹੀ ਨਹੀਂ, ਸਗੋਂ ਉਹ ਖਿਡਾਰੀ ਸਨ ਜਿਨ੍ਹਾਂ ਦੀ ਸ਼ਾਨਦਾਰ ਖੇਡ ਸਦਕਾ ਭਾਰਤ ਸੋਨੇ ਦਾ ਤਮਗਾ ਜਿੱਤਣ ਵਿੱਚ ਕਾਮਯਾਬ ਹੋਇਆ ਸੀ। ਇਸ ਟੂਰਨਾਮੈਂਟ ਵਿੱਚ ਭਾਰਤ ਦੀਆਂ ਚੋਟੀ ਦੀਆਂ ਬਾਰਾਂ ਟੀਮਾਂ ਨੇ ਹਿੱਸਾ ਲਿਆ। ਇਸ ਟੂਰਨਾਮੈਂਟ ਦਾ ਉਦਘਾਟਨ ਡਾਕਟਰ ਅਤੁਲ ਫੁਲਜ਼ੇਲੇ ਆਈਪੀਐਸ ਆਈਜੀ ਬੀਐਸਐਫ ਪੰਜਾਬ ਨੇ ਕੀਤਾ। ਚੀਫ ਗੈਸਟ ਡਾਕਟਰ ਅਤੁਲ ਸਾਹਿਬ ਦੇ ਸਟੇਡੀਅਮ ਵਿੱਚ ਦਾਖਲ ਹੋਣ ਤੇ ਪਹਿਲਾਂ ਓਲੰਪੀਅਨ ਦਵਿੰਦਰ ਸਿੰਘ, ਸਾਬਕਾ ਡੀਆਈਜੀ ਤੇ ਅੰਤਰਰਾਸ਼ਟਰੀ ਖਿਡਾਰੀ ਸਰਦਾਰ ਦਲਜੀਤ ਸਿੰਘ, ਅਸਿਸਟੈਂਟ ਕਮਿਸ਼ਨਰ ਨੇ ਇੱਕ ਖੂਬਸੂਰਤ ਗੁਲਦਸਤਾ ਪੇਸ਼ ਕਰਕੇ ਉਹਨਾਂ ਦਾ ਸਵਾਗਤ ਕੀਤਾ। ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਫੁੱਲਾਂ ਦੇ ਹਾਰ ਪਾ ਕੇ ਬੜੀ ਗਰਮਜੋਸ਼ੀ ਨਾਲ ਮੁੱਖ ਮਹਿਮਾਨ ਦਾ ਸਵਾਗਤ ਕੀਤਾ। ਡਾਕਟਰ ਅਤੁਲ ਹੋਰਾਂ ਨੇ ਟੂਰਨਾਮੈਂਟ ਦਾ ਉਦਘਾਟਨ ਗੁਬਾਰੇ ਛੱਡ ਕੇ ਕੀਤਾ। ਉਹਨਾਂ ਦੇ ਨਾਲ ਅੰਤਰਰਾਸ਼ਟਰੀ ਖਿਡਾਰਨ ਸ਼੍ਰੀਮਤੀ ਸੁਦਰਸ਼ਨ ਕੌਰ, ਓਲੰਪੀਅਨ ਦਵਿੰਦਰ ਸਿੰਘ ਗਰਚਾ, ਅੰਤਰਰਾਸ਼ਟਰੀ ਖਿਡਾਰੀ ਸਰਦਾਰ ਦਲਜੀਤ ਸਿੰਘ, ਸਰਦਾਰ ਸਤਪਾਲ ਸਿੰਘ ਮੁਨਸ਼ੀ ਤੇ ਹੋਰ ਪ੍ਰਬੰਧਕ ਕਮੇਟੀ ਦੇ ਮੈਂਬਰ ਮੌਜੂਦ ਸਨ। ਬਹੁਤ ਹੀ ਖੁਸ਼ੀ ਭਰਿਆ ਵਾਤਾਵਰਣ ਸੀ। ਇਸ ਉਦਘਾਟਨੀ ਰਸਮ ਤੋਂ ਬਾਅਦ ਮੈਦਾਨ ਵਿੱਚ ਜਾ ਕੇ ਡਾਕਟਰ ਅਤੁਲ ਫੁਲਜ਼ੇਲੇ ਨੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਵੀ ਕੀਤੀ। ਮੁੱਖ ਮਹਿਮਾਨ ਡਾਕਟਰ ਅਤੁਲ ਫੁਲਜ਼ੇਲੇ ਹੋਰਾਂ ਦੀ ਐਥਲੈਟਿਕ ਬਾਡੀ ਨੂੰ ਦੇਖ ਕੇ ਇਦਾਂ ਲੱਗਦਾ ਸੀ ਕਿ ਜਿੱਦਾਂ ਜਨਾਬ ਆਪਣੇ ਸਮੇਂ ਵਿੱਚ ਹਾਕੀ ਖੇਡਦੇ ਰਹੇ ਹੋਣ। ਖਿਡਾਰੀ ਆਪਣੀ ਰੰਗ-ਬਰੰਗੀ ਪੁਸ਼ਾਕ ਵਿੱਚ ਬਹੁਤ ਹੀ ਚੁਸਤ ਤੇ ਫੁਰਤੀਲੇ ਦਿਖਾਈ ਦੇ ਰਹੇ ਸਨ। ਵੱਖ-ਵੱਖ ਪ੍ਰਾਂਤਾਂ ਤੋਂ ਆਈਆਂ ਟੀਮਾਂ ਦੇ ਖਿਡਾਰੀਆਂ ਦੇ ਹਾਕੀ ਸਕਿੱਲ ਨੂੰ ਵੇਖ ਕੇ ਖੁਸ਼ੀ ਇਸ ਕਰਕੇ ਮਹਿਸੂਸ ਹੁੰਦੀ ਹੈ ਕਿ ਭਾਰਤੀ ਹਾਕੀ ਟੀਮ ਦਾ ਭਵਿੱਖ ਉਜਲਾ ਵਿਖਾਈ ਦਿੰਦਾ ਹੈ। ਇਹ ਗੱਲ ਯਕੀਨ ਨਾਲ ਕਹੀ ਜਾ ਸਕਦੀ ਹੈ ਕਿ ਜੇ ਇਹ ਯੁਵਾ ਤੇ ਹੋਣਹਾਰ ਖਿਡਾਰੀ ਇਸੇ ਤਰ੍ਹਾਂ ਲਗਨ ਤੇ ਮਿਹਨਤ ਨਾਲ ਮੈਦਾਨ ਵਿੱਚ ਸਵੇਰ ਸ਼ਾਮ ਆਪਣਾ ਖੂਨ ਪਸੀਨਾ ਇੱਕ ਕਰਦੇ ਰਹਿਣ ਤੇ ਇਹਨਾਂ ਵਿੱਚੋਂ ਹੀ ਏਸ਼ੀਆ, ਓਲੰਪਿਕ ਜਾਂ ਅੰਤਰਰਾਸ਼ਟਰੀ ਮੁਕਾਬਲਿਆਂ ਵਿੱਚ ਖੇਡਣ ਲਈ ਆਪਣਾ ਅਸਥਾਨ ਬਣਾ ਲੈਣਗੇ। ਮੈਂ ਟੂਰਨਾਮੈਂਟ ਦੀ ਇਸ ਪ੍ਰਬੰਧਕ ਕਮੇਟੀ ਤੇ ਖਾਸ ਕਰਕੇ ਓਲੰਪੀਅਨ ਦਵਿੰਦਰ ਸਿੰਘ ਗਰਚਾ, ਅੰਤਰਰਾਸ਼ਟਰੀ ਖਿਡਾਰੀ ਸਰਦਾਰ ਦਲਜੀਤ ਸਿੰਘ, ਓਲੰਪੀਅਨ ਸੰਜੀਵ ਡਾਂਗ, ਸ਼੍ਰੀ ਸਤਪਾਲ ਸਿੰਘ ਮੁੰਸ਼ੀ ਤੇ ਮਹਾਬੀਰ ਸਿੰਘ, ਇਹਨਾਂ ਦੀ ਸੋਚ ਤੇ ਇਹਨਾਂ ਦੇ ਹਾਕੀ ਦੇ ਪ੍ਰਤੀ ਜਜ਼ਬਾਤ ਦੀ ਕਦਰ ਕਰਦਾ ਜੋ ਲਗਾਤਾਰ ਚੌਵੀ ਸਾਲ ਤੋਂ ਇਹ ਪ੍ਰਤੀਯੋਗਿਤਾ ਬੜੇ ਸੁਚਾਰੂ ਢੰਗ ਨਾਲ ਚਲਾ ਰਹੇ ਨੇ।
ਇਸ ਟੂਰਨਾਮੈਂਟ ਦੀ ਵਿਲੱਖਣ ਗੱਲ ਇਹ ਵੀ ਵੇਖਣ ਨੂੰ ਮਿਲੀ ਹੈ ਕਿ ਜਿੰਨੇ ਵੀ ਮੈਚ ਖੇਡੇ ਗਏ ਨੇ, ਉਹਨਾਂ ਮੈਚਾਂ ਦੇ ਮੁੱਖ ਮਹਿਮਾਨ ਤਕਰੀਬਨ ਹਾਕੀ ਦੇ ਓਲੰਪੀਅਨ ਹੀ ਬਣਾਏ ਗਏ ਨੇ, ਜਿਵੇਂ ਕਿ ਭਾਰਤ ਦੀ ਹਾਕੀ ਦੇ ਸਟਾਲਵਰਟ ਓਲੰਪੀਅਨ ਸੁਰਿੰਦਰ ਸਿੰਘ ਸੋਢੀ, ਜਿਨ੍ਹਾਂ ਨੇ ਮਾਸਕੋ ਓਲੰਪਿਕਸ ਵਿੱਚ ਆਪਣੀ ਹਾਕੀ ਬਾਈ ਚਲਾਕੀ ਨਾਲ ਸਤਾਰਾਂ ਗੋਲ ਕੀਤੇ ਸਨ। ਓਲੰਪੀਅਨ ਸਰਦਾਰ ਪ੍ਰਗਟ ਸਿੰਘ ਫੁੱਲ ਬੈਕ ਦੀ ਪੋਜੀਸ਼ਨ ਤੇ ਖੇਡਦਿਆਂ ਹੋਇਆਂ ਕਈ ਵਾਰ ਵਿਰੋਧੀ ਟੀਮ ਦੇ ਖਿਡਾਰੀਆਂ ਨੂੰ ਡੌਜ ਕਰਦਿਆਂ ਇਕੱਲੇ ਗੋਲ ਕਰਕੇ ਆਪਣੀ ਟੀਮ ਨੂੰ ਜਿੱਤ ਦੇ ਰਾਹ ਤੇ ਪਾ ਦਿੰਦੇ ਵੇਖਿਆ ਹੈ। ਓਲੰਪੀਅਨ ਦਵਿੰਦਰ ਗਰਚਾ, ਜਿਨ੍ਹਾਂ ਮਾਸਕੋ ਓਲੰਪਿਕਸ ਵਿੱਚ ਆਪਣੇ ਸਟੀਲ ਵਰਗੇ ਮਜ਼ਬੂਤ ਡੌਲਿਆਂ ਦੇ ਬਲ ਤੇ ਪੈਨਲਟੀ ਕਾਰਨਰ ਰਾਹੀਂ ਅੱਠ ਗੋਲ ਦਾਗ ਕੇ ਦਰਸ਼ਕਾਂ ਦੀ ਸ਼ਲਾਘਾ ਦੇ ਕੇਂਦਰ ਬਣੇ ਸਨ। ਇਸੇ ਤਰ੍ਹਾਂ ਦੇ ਨਾਲ ਓਲੰਪਿਕ ਗੁੰਦੀਪ ਕੁਮਾਰ, ਇਹਨਾਂ ਦਾ ਵੱਡਾ ਭਰਾ ਓਲੰਪੀਅਨ ਚਰਨਜੀਤ ਕੁਮਾਰ, ਜਿਸ ਨੇ ਕਿ ਮਾਸਕੋ ਓਲੰਪਿਕ ਵਿੱਚ ਭਾਰਤ ਦੀ ਪ੍ਰਤੀਨਿਧਤਾ ਕੀਤੀ ਸੀ। ਇਹਨਾਂ ਦੇ ਪਿਤਾ ਬਾਊ ਰਾਜਕੁਮਾਰ ਜੀ ਅੰਤਰਰਾਸ਼ਟਰੀ ਖਿਡਾਰੀ ਰਹੇ ਨੇ ਤੇ ਪੰਜਾਬ ਦੀ ਹਾਕੀ ਨੂੰ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਇਸੇ ਤਰ੍ਹਾਂ ਦੇ ਨਾਲ ਓਲੰਪੀਅਨ ਸੰਜੀਵ ਕੁਮਾਰ ਡਾਂਗ, ਇਹਨਾਂ ਨੇ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਪ੍ਰਤੀਨਿਧਤਾ ਕੀਤੀ ਤੇ ਹੁਣ ਇਹ ਬੜੇ ਤਗੜੇ ਰੂਪ ਵਿੱਚ ਹਾਕੀ ਦੀ ਸੇਵਾ ਕਰ ਰਹੇ ਨੇ। ਸ਼੍ਰੀ ਸੰਜੀਵ ਕੁਮਾਰ ਜੋ ਕਪੂਰ ਟੂਰਨਾਮੈਂਟ ਵਿੱਚ ਬਹੁਤ ਹੀ ਜ਼ਿੰਮੇਵਾਰੀ ਨਾਲ ਸੇਵਾ ਕਰਦੇ ਨਜ਼ਰ ਆਏ। ਤੇ ਇਸ ਤੋਂ ਬਾਅਦ ਸਰਦਾਰ ਊਧਮ ਸਿੰਘ ਹੁੰਡਲ ਤੇ ਸਰਦਾਰ ਹਰਜਿੰਦਰ ਸਿੰਘ ਰਿਆੜ, ਇਹਨਾਂ ਸ਼ਖਸੀਅਤਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਜੋ ਉਚੇਚੇ ਤੌਰ ਤੇ ਇਸ ਟੂਰਨਾਮੈਂਟ ਤੇ ਪਹੁੰਚ ਕੇ ਪ੍ਰਬੰਧਕੀ ਕਮੇਟੀ ਦੀ ਹਰ ਪੱਖੋਂ ਮਦਦ ਕਰਦੇ ਰਹੇ ਨੇ। Final match Steel Authority of India ਤੇ ਸੁਰਜੀਤ ਹਾਕੀ ਅਕੈਡਮੀ ਜਲੰਧਰ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਗਿਆ। ਇਹਨਾਂ ਛੋਟੀ ਉਮਰ ਦੇ ਖਿਡਾਰੀਆਂ ਦੀ ਐਕਸ਼ਨ ਭਰਪੂਰ ਤੇ ਸਕਿੱਲਫੁਲ ਹਾਕੀ ਨੂੰ ਵੇਖ ਕੇ ਇੱਦਾਂ ਲੱਗਦਾ ਸੀ ਜਿਵੇਂ ਦੋਵਾਂ ਟੀਮਾਂ ਦੇ ਕੋਚਾਂ ਨੇ ਤਕਨੀਕੀ ਪੱਖ ਤੋਂ ਇਹਨਾਂ ਉੱਪਰ ਕਾਫੀ ਮਿਹਨਤ ਕੀਤੀ ਹੈ। ਦੋਵਾਂ ਟੀਮਾਂ ਦੇ ਖਿਡਾਰੀਆਂ ਦੀ ਸਟਾਪੇਜ, ਪਾਸਾਂ ਦੀ ਵੰਡ ਤੇ ਡ੍ਰਿਬਲਿੰਗ ਵੇਖਣ ਨਾਲ ਤਾਲੁਕ ਰੱਖਦੀ ਸੀ। ਦੋਵੇਂ ਟੀਮਾਂ ਛੋਟੇ ਤੇ ਲੰਮੇ ਪਾਸਾਂ ਦੁਆਰਾ ਇੱਕ ਦੂਜੇ ਦੇ ਗੋਲ ਤੇ ਹਮਲਾ ਕਰਦੀਆਂ ਰਹੀਆਂ। ਬੜੇ ਸੰਘਰਸ਼ ਤੋਂ ਬਾਅਦ ਸਟੀਲ ਅਥਾਰਟੀ ਦੀ ਟੀਮ ਦੇ ਸਿਲਬਾ ਨੇ ਦੂਸਰੇ ਕੁਆਟਰ ਵਿੱਚ ਗੋਲ ਕਰ ਦਿੱਤਾ। ਹਾਫ ਟਾਈਮ ਤੋਂ ਬਾਅਦ ਬਰਾਬਰ ਤੇ ਆਉਣ ਲਈ ਸੁਰਜੀਤ ਹਾਕੀ ਅਕੈਡਮੀ ਦੀ ਟੀਮ ਪੂਰੀ ਏਡੀ ਚੋਟੀ ਦਾ ਜ਼ੋਰ ਲਾ ਕੇ ਕੰਬਾਈਨ ਹੋ ਕੇ ਖੇਡਦੀ ਰਹੀ, ਜਿਸ ਦੇ ਫਲਸਰੂਪ ਚੌਥੇ ਕੁਆਟਰ ਵਿੱਚ ਸੁਖਮਨਦੀਪ ਸਿੰਘ ਨੇ ਰਿਬਾਊਂਡ ਦਾ ਗੋਲ ਕਰਕੇ ਆਪਣੀ ਟੀਮ ਨੂੰ ਬਰਾਬਰੀ ਤੇ ਲਿਆ ਖੜ੍ਹਾ ਕੀਤਾ। ਮੈਚ ਦੇ ਅੰਤ ਤੱਕ ਦੋਵੇਂ ਟੀਮਾਂ ਇੱਕ ਇੱਕ ਦੀ ਬਰਾਬਰੀ ਤੇ ਸਨ, ਜਿਸ ਕਰਕੇ ਪੈਨਲਟੀ ਸ਼ੂਟ ਆਊਟ ਦੁਆਰਾ ਨਿਰਣੈ ਲਿਆ ਗਿਆ ਤੇ ਸਟੀਲ ਅਥਾਰਟੀ ਆਫ ਇੰਡੀਆ ਤਿੰਨ ਦੋ ਦੇ ਫਰਕ ਨਾਲ ਇਸ ਟੂਰਨਾਮੈਂਟ ਨੂੰ ਜਿੱਤ ਕੇ ਇਸ ਦੀ ਚੈਂਪੀਅਨ ਬਣੀ। ਫਾਈਨਲ ਮੈਚ ਦੇ ਮੁੱਖ ਮਹਿਮਾਨ ਬ੍ਰਿਗੇਡੀਅਰ ਸਰਦਾਰ ਹਰਚਰਨ ਸਿੰਘ, ਜਿਨ੍ਹਾਂ ਨੇ ਆਪਣੀ ਭਰ ਜਵਾਨੀ ਵਿੱਚ ਭਾਰਤ ਵੱਲੋਂ ਓਲੰਪਿਕ ਤੇ ਉੱਨੀ ਸੌ ਪਝੱਤਰ ਦੇ ਵਰਲਡ ਕੱਪ ਵਿੱਚ ਹਿੱਸਾ ਲਿਆ ਸੀ। ਸਰਦਾਰ ਹਰਚਰਨ ਸਿੰਘ ਲੈਫਟ ਆਊਟ ਦੀ ਪੋਜੀਸ਼ਨ ਤੇ ਖੇਡਦਿਆਂ ਜਦ ਇਹਨਾਂ ਕੋਲ ਗੇਂਦ ਆਉਂਦੀ ਸੀ ਤਾਂ ਗੇਂਦ ਨੂੰ ਲੈ ਕੇ ਤੇਜ਼ੀ ਨਾਲ ਦੌੜਦੇ ਹੀ ਨਹੀਂ ਸਨ, ਉੜਦੇ ਵਿਖਾਈ ਦਿੰਦੇ ਸਨ। ਉਹਨਾਂ ਨੇ ਆਪਣੇ ਮੁਬਾਰਕ ਹੱਥਾਂ ਨਾਲ ਖਿਡਾਰੀਆਂ ਨੂੰ ਇਨਾਮ ਤਕਸੀਮ ਕੀਤੇ। ਸਟੀਲ ਅਥਾਰਟੀ ਆਫ ਇੰਡੀਆ ਜੋ ਜੇਤੂ ਰਹੀ, ਉਸ ਨੂੰ ਖੂਬਸੂਰਤ ਕੱਪ ਦੇ ਨਾਲ ਇੱਕ ਲੱਖ ਰੁਪਈਆ ਇਨਾਮ ਦਿੱਤਾ ਗਿਆ। ਸੁਰਜੀਤ ਹਾਕੀ ਅਕੈਡਮੀ ਨੂੰ ਇਕਵੰਜਾ ਹਜ਼ਾਰ ਤੇ ਐਸਟੀਸੀ ਕੁਰੂਕਸ਼ੇਤਰ ਦੇ ਖਿਡਾਰੀਆਂ ਨੂੰ ਇਕੱਤੀ ਹਜ਼ਾਰ ਰੁਪਏ ਪ੍ਰਾਪਤ ਕਰਕੇ ਸਬਰ ਕਰਨਾ ਪਿਆ। ਇਸ ਤੋਂ ਉਪਰੰਤ ਜਿਨ੍ਹਾਂ ਖਿਡਾਰੀਆਂ ਨੇ ਟੂਰਨਾਮੈਂਟ ਵਿੱਚ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ ਸੀ, ਉਹਨਾਂ ਖਿਡਾਰੀਆਂ ਨੂੰ ਪੰਜ ਪੰਜ ਹਜ਼ਾਰ ਰੁਪਏ ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ।
ਫਿਰ ਮਿਲਾਂਗੇ ਇੱਕ ਨਵੇਂ ਦਿਲਚਸਪ ਕਿੱਸੇ, ਇੱਕ ਨਵੇਂ ਵੀਡੀਓ ਦੇ ਨਾਲ।